ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਅਸੀਂ ਪਿੰਡ ਲੱਖੀ ਜੰਗਲ ਦੇ ਵਸਨੀਕ ਹਾਂ ਜੀ। ਤੇ ਇਹ ਜਿਹੜਾ ਸਰੋਵਰ ਹੈ ਨਾ ਜੀ, ਤੁਸੀਂ ਵੇਖ ਰਹੇ ਹੋ ਫਲਾਈਸਰ ਗੁਰਦੁਆਰਾ ਸਾਹਿਬ ਦੇ ਨਾਲ, ਇਹ ਸਾਡਾ ਕੁਦਰਤੀ ਸੋਮਾ ਭਾਈ ਭਗਤੂ ਜੀ ਦੁਆਰਾ ਪ੍ਰਗਟ ਕੀਤਾ ਹੋਇਆ ਸਰੋਵਰ ਹੈ। ਇੱਥੇ ਭਾਈ ਭਗਤੂ ਜੀ ਆਪਣੇ ਸਮੇਂ ਭਗਤੀ ਕਰਦੇ ਹੋਏ ਇੱਥੇ ਆਏ ਸੀ, ਉਹਨਾਂ ਨਾਲ ਉਹਨਾਂ ਦੇ ਮਾਤਾ ਜੀ ਸੀਗੇ। ਇਹ ਪਾਂਡੋ ਦੇ ਵਿੱਚ ਸੋਮਾ ਪ੍ਰਗਟ ਹੋਇਆ। ਇੱਥੇ ਤੁਹਾਨੂੰ ਚਾਰ ਚੁਫੇਰੇ ਜਿਹੜੀ ਮਿੱਟੀ ਹੈ ਸਾਡੀ ਜ਼ਿਆਦਾਤਰ ਪਾਂਡੋ ਮਿੱਟੀ ਮਿਲੂਗੀ, ਵੀ ਇੱਥੇ ਪਾਂਡੋ ਦੇ ਵਿੱਚ ਸੋਮਾ ਪ੍ਰਗਟ ਹੋਇਆ ਸੀ। ਇਹ ਅੱਜ ਹੁਣ ਪੱਕਾ ਕਰ ਦਿੱਤਾ ਗਿਆ, ਪਹਿਲਾਂ ਇਹ ਕੱਚਾ ਸੀਗਾ। ਉਸੇ ਸਮੇਂ ਇਹ ਮਿੱਟੀ ਜਿਹੜੀ ਸਾਡੀ ਕੱਢ ਕੱਢ ਕੇ ਇੱਥੇ ਫਲਾਈ ਨੂੰ ਲੋਕ ਚੜਾਉਂਦੇ ਸੀਗੇ, ਤੇ ਮਗਰੋਂ ਇਹ ਫਲਾਈ ਜਿਹੜੀ ਅੱਜ ਵੇਖੋ ਉਵੇਂ ਪਈ ਹੈ ਪੁਰਾਤਨੀ। ਇਹ ਸਾਡੇ ਚੱਲਦਾ ਆਉਂਦਾ ਜਿਹੜਾ ਹੁਣ ਇੱਥੇ ਦੁੱਧ ਤੇ ਪੁੱਤ ਦਾ ਵਰਦਾਨ ਹੈ, ਉਹ ਭਾਈ ਸੋਮਾ ਜੀ ਗੁਰੂ ਸਾਹਿਬ ਨੂੰ ਦੁੱਧ ਲੈ ਕੇ ਆਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਕੋਲੇ। ਉਹ ਜੋ ਦੁੱਧ ਲੈ ਕੇ ਆਉਂਦਾ ਸੀ, ਉਹਨਾਂ ਦੇ ਘਰੇ ਉਸ ਟਾਈਮ ਮਿੱਠਾ ਹੀ ਨਹੀਂ ਸੀਗਾ। ਉਹਨਾਂ ਨੇ ਬੂਰੀ ਮੱਝ ਦੇ ਦੁੱਧ ਦੇ ਵਿੱਚ ਸ਼ਹਿਦ ਕਿਤੇ ਮਿੱਠੇ ਦੇ ਤੌਰ ਤੇ ਪਾਤਾ, ਤੇ ਗੁਰੂ ਸਾਹਿਬ ਨੇ ਦੁੱਧ ਪੀਤਾ, ਭਰਪੂਰ ਪ੍ਰਸੰਨ ਹੋ ਕੇ ਉਹਨਾਂ ਨੇ ਆਖਿਆ, ਕਹਿੰਦੇ ਭਾਈ ਸੋਮਿਆ ਵੀ ਜਿਹੜਾ ਇਹ ਤੂੰ ਦੁੱਧ ਹੈ, ਦੁੱਧ ਦੇ ਵਿੱਚ ਤੈਨੂੰ ਮਿੱਠਾ ਪਾਉਣ ਦੀ ਕੀ ਲੋੜ ਪਈ ਸੀ, ਮਿੱਠਾ ਵੀ ਬੂਰੀ ਮੱਝ ਦਾ ਦੁੱਧ ਤਾਂ ਵੈਸੇ ਹੀ ਮਿੱਠਾ ਹੁੰਦਾ। ਤੇ ਇਸ ਤਰ੍ਹਾਂ ਉਹਨਾਂ ਨੇ ਦੁੱਧ ਦੀ ਪਰਖ ਕੀਤੀ ਤੇ ਭਾਈ ਸੋਮੇ ਦੇ ਨਾਂ ਤੇ ਪਿੰਡ ਸਵਾਈ ਮਹਿਮਾ ਬੰਨਿਆ। ਅੱਜ ਤੋਂ ਉੱਪਰ ਪਿੱਛੇ ਜਾਂਦੇ ਹਾਂ, ਪਿਛੋਕੜ ਦੇ ਵਿੱਚ ਸਾਡਾ ਪਿੰਡ ਸਵਾਈ ਮਹਿਮਾ, ਸਵਾਈ ਮਹਿਮੇ ਦੇ ਵਿੱਚੋਂ ਸਰਜਾ ਮਹਿਮਾ ਆਉਂਦਾ, ਸਰਜੇ ਮਹਿਮੇ ਦੇ ਵਿੱਚੋਂ ਇੱਕ ਪੱਤੀ ਸੇਮਾ ਪੱਤੀ ਆ ਕੇ ਲੱਖੀ ਜੰਗਲ ਪਿੰਡ ਆ ਜਿਹੜਾ ਵਸਾ ਦਿੰਦੀ ਹੈ ਜੀ। ਇਹ ਲੱਖੀ ਜੰਗਲ ਅੱਜ ਊਂ ਵੈਸੇ ਸਾਡਾ ਪਟਵਾਰੀ ਦਾ ਰਿਕਾਰਡ ਆ ਜਿਹੜਾ ਸਾਰਾ ਹੀ ਮਹਿਮੇ ਸਰਜੇ ਦਾ ਹੀ ਮਿਲੂਗਾ। ਊਂ ਲੱਖੀ ਜੰਗਲ ਕੋਠੇ ਇੱਕ ਸਾਡੇ ਵੱਜ ਗਿਆ ਸੇਮਾ ਪੱਤੀ ਦੇ। ਤੇ ਸਵਾਈ ਮਹਿਮੇ ਦੇ ਵਿੱਚ ਗੁਰਦੁਆਰਾ ਆਉਂਦਾ ਜੀ ਗੁਰੂਸਰ ਸਾਹਿਬ, ਜਿੱਥੇ ਕਿ ਉਹ ਭਾਈ ਦਾਨ ਸਿੰਘ ਦਾ ਪੁਰਾਤਨ ਘਰ ਹੈ। ਭਾਈ ਦਾਨ ਸਿੰਘ ਨੇ ਅੰਮ੍ਰਿਤ ਦੀ ਦਾਤ ਮੰਗੀ ਤਨਖਾਹਾਂ ਛੱਡ ਕੇ, ਉਹ ਇੱਥੋਂ ਹੀ ਅੰਮ੍ਰਿਤ ਤਿਆਰ ਕਰਕੇ ਭਾ- ਭਾਈ ਦਾਨ ਸਿੰਘ ਨੂੰ ਉਹਨਾਂ ਦੇ ਘਰ ਜਾ ਕੇ ਅੰਮ੍ਰਿਤ ਪਰਿਵਾਰ ਸਮੇਤ ਛਕਾਉਂਦੇ ਆ। ਉਹ ਪਿੰਡ ਸਵਾਈ ਮਹਿਮੇ ਦੇ ਵਿੱਚ ਗੁਰਦੁਆਰਾ ਅੱਜ ਗੁਰੂਸਰ ਸਾਹਿਬ ਮੌਜੂਦ ਹੈ ਜੀ। ਉੱਥੇ ਵੀ ਤੁਹਾਨੂੰ ਪੁਰਾਤਨ ਨਿਸ਼ਾਨੀਆਂ ਇਸ ਤਰ੍ਹਾਂ ਦੇ ਦਰਖਤ ਜਿੱਥੇ ਪਛਾੜਾ ਲਾ ਕੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ, ਉਹ ਅੱਜ ਮੌਜੂਦ ਮਿਲਣਗੇ।
ਤੇ ਇਹ ਡਿੱਗਣ ਦਾ ਕਾਰਨ ਕੀ ਹੈ ਬਾਈ ਇਹਦਾ ਜਿਹੜਾ?
ਡਿੱਗਣ ਦਾ ਜੀ ਇਹ ਸਾਡੇ ਲੋਕਾਂ ਦੇ ਵਿੱਚ ਜਿਹੜੀ ਪੁਰਾਤਨ ਅਸੀਂ ਭਰ ਲੈਂਦੇ ਹਾਂ ਵੀ ਇੱਕ ਕਹਿ ਲਓ ਵੀ ਚਲੋ ਊਂ ਤਾਂ ਲੋਕ ਭਾਵਨਾ ਨਹੀਂ ਕਰਦੇ ਆ। ਇਹ ਮਿੱਟੀ ਜਿਹੜੀ ਨਾਲ ਸਾਡੇ ਮੁੱਢਾਂ ਨਾਲ ਅੱਜ ਤੱਕ ਚੜ੍ਹਾਈ ਗਈ, ਉਹਨਾਂ ਨਾਲ ਸਿਉਂਖ ਪੈ ਕੇ ਤੇ ਅੱਜ ਸਾਡੇ ਜਿਹੜੇ ਦਰਖਤ ਆ ਇਹ ਡਿੱਗ ਪਿਆ। ਚਲੋ ਫਿਰ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਵੀ ਅੱਜ ਫਿਰ ਵੀ ਸਾਨੂੰ ਅੱਗੇ ਤੋਂ ਅੱਗੇ ਦਾ ਪਰਿਵਾਰ ਹੈ ਜਿਹੜਾ ਹਰਾ ਭਰਾ ਖੜ੍ਹਾ ਜੀ ਮੌਜੂਦ ਹੈ।
ਤੇ ਕਿਹੜੀ ਕਿਹੜੀ ਪਾਤਸ਼ਾਹੀ ਜਿਹੜੀ ਹੈਗੀ ਇੱਥੇ ਆਏ ਹੋਏ ਗੁਰੂ ਸਾਹਿਬ?
ਇੱਥੇ ਜੀ ਪਹਿਲਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ, ਲੱਖੀ ਜਿੰਨਾ ਨਾਂ ਦਾ ਫਕੀਰ ਰਹਿੰਦਾ ਸੀਗਾ ਜੀ।
ਠੀਕ ਹੈ ਜੀ।
ਉਹ ਉਹਨਾਂ ਨੂੰ ਤਾਂਘ ਸੀ ਗੁਰੂ ਨਾਨਕ ਦੇਵ ਜੀ ਨੂੰ ਮਿਲਣਾ ਚਾਹੁੰਦੇ, ਉਹ ਕਹਿੰਦੇ ਬਿਰਧ ਹੋ ਗਏ, ਜੇ ਬਿਰਧ ਹੋ ਗਏ ਉਹਨਾਂ ਤੋਂ ਉੱਥੋਂ ਤੱਕ ਨਹੀਂ ਪਹੁੰਚਿਆ ਜਾਂਦਾ, ਤਾਂ ਉਹ ਆਪਣੀ ਤਾਂਘ ਦੇ ਵਿੱਚ ਗੁਰੂ ਅਰ ਨਾਨਕ ਦੇਵ ਜੀ ਨੂੰ ਪੁਕਾਰ ਕਰਦੇ ਆ, ਤੇ ਗੁਰੂ ਨਾਨਕ ਦੇਵ ਜੀ ਉਹਨਾਂ ਦੀ ਪੁਕਾਰ ਦੇ ਉੱਤੇ ਭਾਈ ਬਾਲੇ ਤੇ ਮਰਦਾਨੇ ਦੇ ਨਾਲ ਇਸ ਧਰਤੀ 'ਤੇ ਆ ਕੇ ਪ੍ਰਗਟ ਹੁੰਦੇ ਆ ਜੀ। ਇਤਿਹਾਸ ਦੇ ਵਿੱਚ ਤਾਂ ਦੱਸਿਆ ਨੇ ਮੱਕੇ ਮਦੀਨੇ ਤੋਂ ਸਿੱਧਾ ਹੀ ਇੱਥੇ ਆ ਕੇ ਪ੍ਰਗਟ ਹੋਏ ਆ। ਤੇ ਲੱਖੀ ਫਕੀਰ ਦੀ ਉਹਨਾਂ ਨੇ ਤਾਂਘ ਨੂੰ ਮਨੋਕਾਮਨਾ ਨੂੰ ਪੂਰੇ ਕੀਤਾ। ਉਹਨਾਂ ਦੀ ਜਿਹੜੀ ਲੱਖੀ ਫਕੀਰ ਦੀ ਜਗ੍ਹਾ ਹੈ, ਉਹ ਸਾਡੇ ਗੁਰਦੁਆਰਾ ਸਾਹਿਬ ਦੇ ਥੋੜ੍ਹੇ ਤਾਂਹਲੇ ਪਾਸੇ ਨੂੰ, ਨਈਆਂ ਵਾਲੇ ਪਾਸੇ ਨੂੰ ਆਪਣਾ ਹੈਗਾ ਜੀ ਸਕੂਲ ਆ, ਸਰਕਾਰੀ ਸਕੂਲ ਆ ਪਿੰਡ ਦੇ ਵਿੱਚ। ਸਕੂਲ ਦੇ ਵਿੱਚ ਉਹਨਾਂ ਦੀ ਜਗ੍ਹਾ ਅੱਜ ਵੀ ਮੌਜੂਦ ਆ ਬਾਬੇ ਲੱਖੀ ਦੀ। ਤੇ ਇੱਥੇ ਆ ਕੇ ਲੱਖ ਪਾਠ ਜਪਜੀ ਸਾਹਿਬ ਦਾ ਕਰਦੇ ਆ, ਤੇ ਜਪਜੀ ਸਾਹਿਬ ਦਾ ਪਾਠ ਕਰਕੇ ਇਸ ਦੇਸ਼ ਦਾ ਨਾਂ ਤੇ ਪਿੰਡ ਦਾ ਨਾਂ, ਜੰਗਲ ਸੀਗਾ ਜਿਹੜਾ ਉਹਨੂੰ ਲੱਖੀ ਜੰਗਲ ਦੇ ਨਾਂ ਦੇ ਨਾਲ ਮਸ਼ਹੂਰ ਕੀਤਾ ਜੀ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਜੀ ਆਉਂਦੇ ਆ। ਉਹ ਤੁਹਾਨੂੰ ਇੱਥੇ ਸਾਡੇ ਦੋ ਕਿੱਲਾ ਸਾਹਿਬ ਹੈ, ਇੱਕ ਕਰੀਰ ਹੈ, ਇੱਕ ਵਣ ਦਾ ਮੁੱਢ ਹੈ, ਜੋ ਅਸੀਂ ਸ਼ੀਸ਼ੇ ਦੇ ਵਿੱਚ ਅੱਜ ਵੀ ਸਾਂਭ ਕੇ ਰੱਖਿਆ ਹੋਇਆ। ਜਿਹੜਾ ਵਣ ਦਾ ਕਿੱਲਾ ਹੈ, ਉਸ ਦੇ ਨਾਲ ਤਾਂ ਦੱਸਿਆ ਜਾਂਦਾ ਵੀ ਗੁਰੂ ਹਰਗੋਬਿੰਦ ਸਿੰਘ ਨੇ ਆਪਣਾ ਘੋੜੇ ਦਾ ਘੋੜੇ ਨੂੰ ਬੰਨਿਆ ਸੀਗਾ, ਅਤੇ ਜਿਹੜਾ ਕਰੀਰ ਹੈ ਜੀ ਉਸ ਦੇ ਨਾਲ ਚੰਦੂ ਪਾਪੀ ਨੂੰ ਨੱਥ ਪਾ ਕੇ ਇੱਥੋਂ ਦਿੱਲੀ ਤੋਂ ਲਾਹੌਰ ਜਾਂਦੇ ਸਮੇਂ ਚਰਨ ਪਾਏ ਆ ਜੀ।
ਠੀਕ ਹੈ ਜੀ।
ਅਤੇ ਫਿਰ ਛੇਵੇਂ ਸੱਤ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਸ਼੍ਰੀ ਹਰਿਰਾਏ ਜੀ ਸਾਡੇ ਇਸੇ ਨਗਰ ਦੇ ਵਿੱਚ ਦੀ ਜਦੋਂ ਵਿਚਰਦੇ ਆ, ਉਹ ਵੀ ਇੱਥੇ ਆ ਕੇ ਲੋਕਾਂ ਦੇ ਦੁੱਖ ਦੂਰ ਕਰਦੇ ਆ ਅਤੇ ਇਲਾਕੇ ਨੂੰ ਕਾਫੀ ਵਰਦਾਨ ਇੱਥੇ ਦਿੰਦੇ ਆ। ਉਸ ਤੋਂ ਬਾਅਦ ਛੇਵੇਂ ਤੋਂ ਸੱਤਵੇਂ ਪਾਤਸ਼ਾਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮੁਕਤਸਰ ਦੀ ਜੰਗ ਜਿੱਤਣ ਤੋਂ ਬਾਅਦ ਉਹ ਇੱਥੇ ਆਉਂਦੇ ਆ। ਇਹਦੇ ਵਿੱਚ ਇਤਿਹਾਸ ਦੇ ਵਿੱਚ ਕਈ ਵਾਰ ਆਉਂਦਾ ਜੀ, ਇੱਥੇ ਇੱਕ ਵਿੱਚ ਤਾਂ ਕਹਿੰਦੇ ਨੌ ਮਹੀਨੇ ਨੌ ਦਿਨ ਇਹ ਜਗ੍ਹਾ ਦੇ ਉੱਤੇ ਠਹਿਰੇ ਆ। ਅਤੇ ਜਦੋਂ ਮੁਕਤਸਰ ਦੀ ਜੰਗ ਦੇ ਵਿੱਚ ਬਰਾੜ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੰਦੇ ਆ, ਉਸ ਤੋਂ ਬਾਅਦ ਛੱਤਿਆਂ ਦੀ ਧਰਤੀ 'ਤੇ ਆ ਕੇ ਅਤੇ ਕਹਿੰਦੇ ਤਨਖਾਹਾਂ ਦੀ ਮੰਗ ਕਰੀ ਆ ਜੀ। ਇਹਨਾਂ ਨੇ ਤਿੰਨ ਮੰਗਾਂ ਬਰਾੜਾਂ ਨੇ ਰੱਖ ਕੇ ਮੁਕਤਸਰ ਦੀ ਜੰਗ ਦੇ ਵਿੱਚ ਗੁਰੂ ਸਾਹਿਬ ਦਾ ਸਾਥ ਦਿੱਤਾ ਸੀਗਾ। ਤਿੰਨ ਮੰਗਾਂ ਦੇ ਵਿੱਚੋਂ ਜਦੋਂ ਇਹ ਤਨਖਾਹਾਂ ਦੀ ਮੰਗ ਇਹਨਾਂ ਦੀ ਪੂਰੀ ਕੀਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਬਾਬੇ ਦਾਨ ਸਿੰਘ ਦੀ ਜਦੋਂ ਵਾਰੀ ਆਉਂਦੀ ਹੈ, ਬਾਬਾ ਦਾਨ ਸਿੰਘ ਨੂੰ ਜਦੋਂ ਆਖਿਆ ਨੇ ਤਨਖਾਹ ਲੈ ਭਾਈ ਦਾਨਿਆ ਆਪਦੀ, ਤੇ ਬਾਬਾ ਦਾਨ ਸਿੰਘ ਜੀ ਝੋਲੀ ਅੱਡ ਕੇ ਸਿੱਖੀ ਮੰਗਦੇ ਆ ਜੀ ਤਨਖਾਹ ਦੇ ਬਦਲੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਫਿਰ ਛੱਤਿਆਂ ਦੀ ਧਰਤੀ ਤੋਂ ਇੱਥੇ ਆ ਕੇ ਕਾਫੀ ਲੰਮਾ ਸਮਾਂ ਠਹਿਰੇ, ਇੱਥੋਂ ਹੀ ਫਿਰ ਜਾਂਦੇ ਆ, ਜਿਹੜਾ ਤੁਹਾਨੂੰ ਮੈਂ ਦੱਸ ਚੁੱਕਿਆ ਪਹਿਲਾਂ ਵੀ ਵੀ ਭਾਈ ਦਾਨ ਸਿੰਘ ਨੂੰ ਇਸੇ ਧਰਤੀ ਦੇ ਉੱਤੋਂ ਜਾ ਕੇ ਅੰਮ੍ਰਿਤ ਦੀ ਦਾਤ ਦਿੰਦੇ ਆ। ਤੇ ਫਿਰ ਇੱਥੇ ਤੀਸਰਾ ਕਵੀ ਦਰਬਾਰ, ਇੱਕ ਪਾਉਂਟਾ ਸਾਹਿਬ, ਇੱਕ ਅਨੰਦਪੁਰ ਸਾਹਿਬ, ਤੇ ਤੀਸਰਾ ਕਵੀ ਦਰਬਾਰ ਲੱਖੀ ਜੰਗਲ ਸਾਹਿਬ ਦੀ ਧਰਤੀ ਦੇ ਉੱਤੇ ਲਾਉਂਦੇ ਆ। ਤੇ ਇੱਥੇ ਹੀ ਇੱਕ ਮਾਝ ਵੀ ਹੈ, ਲੱਖੀ ਜੰਗਲ ਖਾਲਸਾ ਆਏ ਦੀਦਾਰ ਦਿੱਤੋਂ ਨੇ, ਸੁਣ ਸੱਦ ਮਾਹੀ ਦਾ ਮੇਹੀ ਪਾਣੀ ਕਾ ਮੁੱਤੋਂ ਨੇ। ਇਹ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਆਪ ਉਚਾਰਨ ਕਰਕੇ ਇਸ ਇਲਾਕੇ ਨੂੰ ਹੋਰ ਮਸ਼ਹੂਰ ਕਰਦੇ ਆ। ਤੇ ਇੱਥੇ ਕਈ ਤਰ੍ਹਾਂ ਵਰਦਾਨ ਇੱਥੇ ਦਿੱਤੇ, ਜਿਵੇਂ ਕਾਲ ਤੋਂ ਮੁਕਤ ਕੀਤਾ, ਇਸ ਧਰਤੀ ਨੂੰ ਮੁਕਤੀ ਧਰਤੀ ਕਹਿ ਕੇ ਨਵਾਜਿਆ, ਤੇ ਆਨੰਦਪੁਰੀ ਦਾ ਦਰਜਾ ਵੀ ਇਸ ਧਰਤੀ ਨੂੰ ਦਿੱਤਾ ਹੈ। ਸੋ ਇਤਿਹਾਸ ਸਾਡਾ ਬਹੁਤ ਵੱਡਾ ਜੀ। ਤੇ ਜਦੋਂ ਆਉਂਦੇ ਸੀ ਸਾਡੇ ਨਗਰ ਦੇ ਵਿੱਚ, ਨਗਰ ਦਾ ਜਿਹੜਾ ਇਤਿਹਾਸ ਆ ਮਾਲਵੇ ਧਰਤੀ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ, ਪਰ ਸਾਡੀਆਂ ਸੰਗਤਾਂ ਜਿਹੜੀਆਂ ਉਹ ਸਾਡੇ ਇਤਿਹਾਸ ਤੋਂ ਅਣਜਾਣ ਹੈ ਕੁਛ। ਅਸੀਂ ਕਹਿੰਦੇ ਹਾਂ ਵੀ ਜੋ ਵੀ ਸੰਗਤ ਇੱਥੇ ਆਉਂਦੀ ਹੈ ਪੂਰੀ ਤਰ੍ਹਾਂ ਇਤਿਹਾਸ ਨੂੰ ਪੜ੍ਹਿਆ ਕਰੇ, ਜੇ ਕਿਸੇ ਨੂੰ ਸਾਡੇ ਤੋਂ ਵੱਧ ਪਤਾ ਉਹ ਵੀ ਸਾਨੂੰ ਮਾੜਾ ਮੋਟਾ ਦੱਸੇ ਵੀ, ਤਾਂ ਜੋ ਅਸੀਂ ਅੱਗੇ ਵੀ ਇਹਨੂੰ ਇਤਿਹਾਸ ਨੂੰ ਸਾਂਭ ਸਕੀਏ। ਤੇ ਸਾਡੇ ਇੱਥੇ ਹੀ ਜੇ ਤੁਸੀਂ ਜਾਓਗੇ ਇੱਧਰਲੇ ਪਾਸੇ ਨੂੰ ਆਪਣਾ ਹੈਗਾ ਗੁਰਦੁਆਰਾ ਇੱਕ ਇਕੱਤਰਤਾ ਸਰ ਸਾਹਿਬ ਹੈ। ਇਹ ਦੱਸਿਆ ਜਾਂਦਾ ਵੀ ਇੱਥੇ ਇੱਕ ਪਾਸੇ ਡੱਲਾ ਚੌਧਰੀ ਜਿਹੜਾ ਤਲਵੰਡੀ ਸਾਬੋ, ਤੇ ਇੱਕ ਪਾਸੇ ਭਾਈ ਦਾਨ ਸਿੰਘ, ਇਹਨਾਂ ਦੋਨਾਂ ਦੀਆਂ ਫੌਜਾਂ ਦਾ ਮੇਲ ਆ ਜਿਹੜਾ ਆਪਸ ਵਿੱਚ ਇਹਨਾਂ ਦੀ ਇਕੱਤਰਤਾ ਕਰਾਈ ਹੈ ਬਰਾੜਾਂ ਦੀ। ਉਹ ਦੋਨੇ ਬਰਾੜ ਹੈ, ਦੋਨਾਂ ਦੀ ਇਕੱਤਰਤਾ ਕਰਾਈ ਇੱਥੇ ਗੁਰਦੁਆਰਾ ਇਕੱਤਰਤਾ ਸਰ ਸਾਹਿਬ, ਜਿਹਨੂੰ ਭਾਈ ਜੀਤਾ ਕਹਿੰਦੇ ਜਾਂ ਬਾਬੇ ਡੱਲਿਆ ਟਿੱਬਾ ਕਹਿ ਦਿੰਦੇ ਆ।
ਠੀਕ ਹੈ ਜੀ।
ਇੱਕ ਉੱਥੇ ਹੀ ਬਹੁਤ ਵੱਡੀ ਸਾਡੀ ਝਿੜੀ ਆ ਜਿਹੜੀ ਪੁਰਾਣੀ ਲੱਖੀ ਜੰਗਲ ਦਾ ਇਤਿਹਾਸ ਦਰਸਾਉਂਦੀ ਹੈ।
ਉਹ ਪਿਛਲੇ ਪਾਸੇ ਸੜਕ ਤੋਂ ਜਾਂਦੇ ਨੂੰ ਜਿਹੜਾ ਆਪਣਾ ਨਿਸ਼ਾਨ ਸਾਹਿਬ ਦੀਂਦਾ ਜੀ, ਆ ਆ ਕੋਠੇ ਤੋਂ ਕੋਠਿਆਂ ਤੋਂ ਜਾਂਦੀ ਸੜਕ ਜਿਹਨੂੰ।
ਹਾਂਜੀ ਹਾਂਜੀ, ਉਹ ਲੱਖੀ ਜੰਗਲ ਦਾ ਝਿੜੀ ਆ ਜਿਹੜੀ। ਹਾਂਜੀ ਹਾਂਜੀ, ਉਹ ਲੱਖੀ ਜੰਗਲ ਦੀ ਝਿੜੀ ਨੂੰ ਹਜੇ ਵੀ ਦਰਸਾਉਂਦੀ ਆ ਵੀ ਲੱਖੀ ਜੰਗਲ ਦੇ ਵਿੱਚ ਕਿੱਦਾਂ ਦਾ ਜੰਗਲ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਮਾਲਵੇ ਧਰਤੀ ਤੇ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ ਬਹੁਤ ਵੱਡਾ, ਪਰ ਸੰਗਤਾਂ ਇਸ ਇਤਿਹਾਸ ਤੋਂ ਜਾਣੂ ਨਹੀਂ ਹੈਗੀਆਂ। ਲੋਕਾਂ ਨੂੰ ਚਾਹੀਦਾ, ਸਿੱਖਾਂ ਨੂੰ ਚਾਹੀਦਾ ਕਿ ਉਹ ਆਪਣੇ ਇਤਿਹਾਸ ਨਾਲ ਤੇ ਆਪਣੀਆਂ ਜੜ੍ਹਾਂ ਨਾਲ ਜੁੜਨ। ਗੁਰਦੁਆਰਾ ਲੱਖੀ ਜੰਗਲ ਸਾਹਿਬ ਗੋਨਿਆਣੇ ਤੋਂ ਚਾਰ ਕਿਲੋਮੀਟਰ ਦੂਰ ਤੇ ਬਠਿੰਡੇ ਤੋਂ ਤਕਰੀਬਨ ਕੋਈ ਪੰਦਰਾਂ ਕਿਲੋਮੀਟਰ ਦੂਰ ਆ।
ਹਾਂਜੀ।
ਤੇ ਰਸਤਾ ਹਾਈਵੇ ਬਣ ਚੁੱਕਿਆ ਤੇ ਹਾਈਵੇ ਤੋਂ ਗਾਹਾਂ ਜਦੋਂ ਤੁਸੀਂ ਗੋਨਿਆਣੇ ਤੋਂ ਅੰਦਰ ਨੂੰ ਆਓਗੇ ਤਾਂ ਜਿਹੜੀ ਸੜਕ ਹੈਗੀ ਆ ਪੂਰੀ ਚੌੜੀ ਗੁਰਦੁਆਰਾ ਸਾਹਿਬ ਦੇ ਬਾਹਰ ਮੂਹਰ ਦੀ ਲੰਘਦੀ ਆ। ਇਹ ਸੀ ਅੱਜ ਦੀ ਵੀਡੀਓ Lakhi jangal Gurdwara ਸਾਹਿਬ ਦਾ ਇਤਿਹਾਸ।
ਬੁਰਜ ਮਹਿਮੇ ਭਗਤ।
ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਦਿਖਾਉਂਦੇ ਰਹਾਂਗੇ ਤੁਹਾਨੂੰ ਇਸੇ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਤੇ ਇਤਿਹਾਸ ਦੇ ਨਾਲ ਜੋੜਦੇ ਰਹਾਂਗੇ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।